ਹਾਂਜੀ ਬਾਈ ਜੀ, ਕੈਨੇਡਾ ਸਰਕਾਰ ਆ ਬਾਈ, ਦੋ ਹਜ਼ਾਰ ਪੱਚੀ ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਨੇ ਕਹਿ ਦਿੱਤਾ ਹੈਗਾ ਵੀ ਬਾਈ ਅਸੀਂ ਜਿਹੜੇ ਦੁਬਾਰਾ ਉਹ ਵੀਜ਼ੇ ਖੋਲ੍ਹਣੇ ਆ, ਉਹ ਸ਼ੁਰੂ ਕਰ ਦੇਣੇ ਆ ਦੋ ਹਜ਼ਾਰ ਪੱਚੀ ਦੇ ਵਿੱਚ। ਪਰ ਤੁਸੀਂ ਬਾਈ ਜੀ ਆਉਣ ਤੋਂ ਪਹਿਲਾਂ ਇੱਕ ਆਹ ਵੀਡੀਓ ਦੇਖ ਲਓ ਧਿਆਨ ਨਾਲ, ਤੇ ਫਿਰ ਆਪਾਂ ਇਸ ਤੋਂ ਅੱਗੇ ਜਿਹੜੀ ਉਹ ਹੋਰ ਗੱਲਬਾਤ ਕਰਾਂਗੇ।
ਕੈਨੇਡਾ ਦੁਬਾਰਾ ਵਧਾਉਣ ਜਾ ਰਿਹਾ ਮਿੱਤਰੋ ਇੰਟਰਨੈਸ਼ਨਲ ਸਟੂਡੈਂਟਾਂ ਦੇ ਵੀਜ਼ੇ। ਕੈਨੇਡਾ ਸਰਕਾਰ ਨੇ ਮਿੱਤਰੋ ਕਿਹਾ ਵਾ ਕਿ ਇੰਟਰਨੈਸ਼ਨਲ ਸਟੂਡੈਂਟ ਕੱਲਾ ਭਾਈ ਸਾਡੇ ਇਮੀਗ੍ਰੇਸ਼ਨ ਦਾ ਕੋਟਾ ਨਹੀਂ ਭਰਦੇ, ਇਹਨਾਂ ਦੇ ਸਿਰ ਤੇ ਮਿੱਤਰੋ ਸਾਡੇ ਪ੍ਰੋਵਿੰਸਾਂ ਦੇ ਵਿੱਚ ਮਿੱਤਰੋ ਕਾਲਜਾਂ ਦੀ ਇਕਨੋਮੀ, ਟੀਚਰਾਂ ਦੇ ਘਰਾਂ ਦੇ ਭਾਈ ਰੋਟੀ ਚੱਲਦੀ ਆ।
ਧਿਆਨ ਨਾਲ ਸੁਣੀ ਜਾਓ ਬਾਈ ਜੀ, ਤੇ ਆਪਾਂ ਬਾਅਦ ਦੇ ਵਿੱਚ
ਜੋ ਉਹਦੇ ਭਾਈ ਇਹਨਾਂ ਨੇ ਨੰਬਰ ਘਟਾਏ ਆ, ਅੱਠ ਹਜ਼ਾਰ ਤੋਂ ਵੱਧ ਟੀਚਰਾਂ ਦੀ ਨੌਕਰੀ ਚਲੀ ਗਈ, ਕਿੰਨਾਂ ਨੂੰ ਲੇ ਆਫ ਕਰਤਾ, ਕਿੰਨਾਂ ਨੂੰ ਅਰਲੀ ਰਿਟਾਇਰਮੈਂਟ ਦਿੱਤੀ।
ਗੱਲਬਾਤ ਕਰਾਂਗੇ ਅੱਗੇ।
ਉਹਨਾਂ ਚੱਕਰਾਂ ਦੇ ਵਿੱਚ ਬੁਰੇ ਹਾਲ ਹੋਏ ਪਏ ਆ। ਤੁਸੀਂ ਪਿੱਛੇ ਲਿਸਟ ਦੇਖ ਸਕਦੇ ਹੋ, ਕਿੰਨੇ ਕਾਲਜਾਂ ਦੇ ਪ੍ਰੋਗਰਾਮ ਬੰਦ ਹੋ ਗਏ, ਕਿੰਨੀਆਂ ਜੌਬਾਂ ਚਲੀ ਗਈਆਂ ਟੀਚਰਾਂ ਦੀਆਂ। ਆ ਸਾਰੇ ਨੰਬਰ ਮਿੱਤਰੋ ਇਹ ਤੋਂ ਡਬਲ ਹੋਰ ਹੋਣ ਵਾਲੇ ਆ। ਸੋ ਇਸ ਕਰਕੇ ਮਿੱਤਰੋ ਇਮੀਗ੍ਰੇਸ਼ਨ ਮਿਨਿਸਟਰ ਕਹਿ ਰਹੀ ਕਿ ਸਾਡੇ ਮੁਲਕ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਘਾਟਾ ਪੈ ਰਿਹਾ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟ ਨਹੀਂ ਆ ਰਹੇ। ਆਹ ਸੀ ਪਾਵਰ ਇੰਟਰਨੈਸ਼ਨਲ ਸਟੂਡੈਂਟਾਂ ਦੀ। ਹਾਂ ਭਾਈ, ਤੁਸੀਂ ਮਾੜਾ ਕਹਿੰਦੇ ਸੀ ਹਮੇਸ਼ਾ, ਬਟ ਜਿਹੜੇ ਵੀ ਬੰਦੇ ਹਜੇ ਵੀ ਆਉਣ ਬਾਰੇ ਸੋਚ ਰਹੇ, ਤੁਹਾਨੂੰ ਇੱਕੋ ਚੀਜ਼ ਕਹੂੰਗਾ, ਜਾਂ ਤਾਂ ਫਰੈਂਚ ਸਿੱਖ ਕੇ ਆਈਓ ਇੰਡੀਆ ਤੋਂ। ਇੰਡੀਆ ਫਰੈਂਚ ਸਿੱਖਣੀ ਸੌਖੀ ਆ, ਤੁਹਾਡੇ ਕੋਲ ਟਾਈਮ ਹੁੰਦਾ, ਮਾਈਂਡ ਫ੍ਰੀ ਹੁੰਦਾ, ਤੁਹਾਡੇ ਮਾਂ ਪਿਓ ਹੁੰਦੇ, ਤੁਹਾਡੇ ਕੋਲ ਰਹਿਣ ਨੂੰ ਜਗ੍ਹਾ ਹੁੰਦੀ, ਕੋਈ ਕੰਮ ਕਰਨ ਦੀ ਲੋੜ ਨਹੀਂ ਪੈਂਦੀ। ਫਰੈਂਚ ਸਿੱਖ ਕੇ ਆਈਓ, ਜਾਂ ਫਿਰ ਇੱਥੇ ਜੇ ਪੜ੍ਹਾਈ ਲੈਣੀ ਆ ਤੁਸੀਂ ਹੈਲਥ ਕੇਅਰ ਚ ਲਈਓ, ਕੰਸਟਰਕਸ਼ਨ ਚ ਲਈਓ, ਕੋਈ ਟ੍ਰੇਡ ਵਾਲੀ ਪੜ੍ਹਾਈ ਲਈਓ, ਕੋਈ ਵੀ ਬਿਜ਼ਨਸ ਦੀ ਪੜ੍ਹਾਈ ਲੈ ਕੇ ਨਾ ਆਈਓ, ਹੌਸਪਿਟੈਲਿਟੀ, ਕੁਕਿੰਗ ਵਾਲਾ ਐਵੇਂ ਦੀ ਕੋਈ ਪੜ੍ਹਾਈ ਲੈ ਕੇ ਨਾ ਆਈਓ, ਤੁਹਾਡਾ ਕੁਛ ਨਹੀਂ ਬਣਨਾ, ਠੀਕ ਹੈ। ਹਾਂ, ਇੱਥੇ ਬੁਰੇ ਹਾਲ ਹੋਏ ਪਏ ਆ, ਪਰ ਜੇ ਤੁਹਾਡੇ ਪਈ ਕੀੜਾ ਵਾ ਕਿ ਹਾਂ ਇੱਥੇ ਆਉਣਾ ਹੀ ਆਉਣਾ, ਤਾਂ ਮੇਕ ਸ਼ੋਰ ਕਰੋ ਕਿ ਵਧੀਆ ਪੜ੍ਹਾਈ ਲੈ ਕੇ ਆਓ, ਉੱਥੇ ਫਰੈਂਚ ਸਿੱਖ ਕੇ ਆਓ, ਕਾਹਲੀ ਨਾ ਕਰੋ।
ਵੀਡੀਓ ਬਾਈ ਜੀ ਤੁਸੀਂ ਧਿਆਨ ਨਾਲ ਉਮੀਦ ਕਰਦਾ ਸੁਣ ਲਈ ਹੋਣੀ ਆ, ਪਰ ਹੁਣ ਇੱਕ ਇਸ ਗੱਲ ਤੇ ਤੁਸੀਂ ਧਿਆਨ ਜ਼ਰੂਰ ਦਿਓ ਜੇ ਬਾਈ ਜੀ, ਜਦੋਂ ਆਪਾਂ ਪੰਜਾਬ ਦੇ ਵਿੱਚ ਕੋਈ ਕਲਰਕ ਲੱਗਣ ਦੇ ਲਈ ਨਾ ਕੋਈ ਦੋ ਲੱਖ ਜਾਂ ਇੱਕ ਲੱਖ ਰੁਪਈਆ ਰਿਸ਼ਵਤ ਵੀ ਦਿੰਦੇ ਆ ਨਾ, ਤਾਂ ਆਪਾਂ ਬਾਈ ਜੀ ਨੇੜੇ ਦੇ ਨੇੜੇ ਦੇ ਵੀਹ ਬੰਦਿਆਂ ਤੋਂ ਕੋਈ ਪਤਾ ਕਰਦੇ ਹੁੰਨੇ ਆ ਵੀ ਯਾਰ ਅਸੀਂ ਕਲਰਕ ਲੱਗਣਾ ਤੇ ਰਿਸ਼ਵਤ ਦੇ ਦਈਏ, ਕੋਈ ਨਾਲੇ ਲੱਖ ਦੋ ਲੱਖ ਹੁੰਦਾ।
ਉੱਥੇ ਜੇ ਕੋਈ ਡਿਗਰੀ ਡਿਪਲੋਮਾ ਕਰ।
ਬਾਈ ਤੁਸੀਂ ਇੱਥੇ ਆਉਣ ਦੇ ਲਈ ਆਪਦੀ ਜ਼ਿੰਦਗੀ ਦੇ ਜਿੰਨੇ ਪੈਸੇ ਬਣਾਏ ਹੁੰਦੇ ਆ ਤੁਸੀਂ ਸਾਰੇ ਲਾਉਣੇ ਹੁੰਦੇ ਆ, ਪਰ ਅੱਜ ਦੇ ਜੋ ਸਮੇਂ ਦੇ ਹਾਲਾਤ ਹੈਗੇ ਆ, ਨਾਲ ਤੁਸੀਂ ਆਪਦੇ ਧੀ ਪੁੱਤ ਦੀ ਜ਼ਿੰਦਗੀ ਵੀ ਲਾਉਣੀ ਆ। ਠੀਕ ਹੈ, ਤੁਹਾਡੇ ਧੀ ਪੁੱਤ ਨੂੰ ਕੰਮ ਮਿਲ ਗਿਆ। ਅੱਜ ਹੀ ਮੈਂ ਤੁਹਾਡੇ ਨਾਲ ਵੀਡੀਓ ਗੱਲ ਜਿਹੜੀ ਸ਼ੇਅਰ ਕਰ ਲਾਂ, ਅੱਜ ਹੀ ਬਠਿੰਡੇ ਤੋਂ ਰਾਮਪੁਰ ਮੰਨ ਲਾ ਪਿੰਡ ਦੇ ਨੇੜੇ ਪਿੰਡ ਹੈਗਾ, ਉੱਥੋਂ ਦਾ ਮੁੰਡਾ ਸੀ, ਵਿਚਾਰੇ ਦੇ ਪਿਓ ਦੀ ਡੈਥ ਪਹਿਲਾਂ ਹੋ ਚੁੱਕੀ ਸੀ, ਦੂਜੀ ਫੀਸ ਉਹਨਾਂ ਨੇ ਹਜੇ ਹੁਣ ਭਰੀ ਸੀ ਤੇ ਅਗਸਤ ਦੇ ਵਿੱਚ ਦੋ ਸਾਲ ਹੋਣੇ ਸੀ ਤੇ ਬਾਈ ਦੀ ਡੈਥ ਹੋ ਗਈ। ਕਾਰਨ ਕੀ ਹੋ ਸਕਦਾ ਬਾਈ ਜੀ? ਕਾਰਨ ਇਹੀ ਆ ਵੀ ਬੰਦੇ ਬੜੀਆਂ ਉਮੀਦਾਂ ਲਾ ਕੇ ਜਿਹੜਾ ਕੈਨੇਡਾ ਪਹੁੰਚਦਾ, ਇੱਥੇ ਆ ਕੇ ਬਾਈ ਜੀ ਦੂਜੇ ਸਾਲ ਦੀ ਫੀਸ ਵੀ ਭਰਨੀ ਪੈ ਜਾਂਦੀ ਪੰਜਾਬ ਤੋਂ, ਤੇ ਦੂਜੇ ਤੀਜੇ ਨੰਬਰ ਤੇ ਬਾਈ ਜੀ ਆਪਦਾ ਫਿਊਚਰ ਵੀ ਦਿਖਦਾ ਨਹੀਂ ਕੰਮ ਵੱਲੋਂ। ਹਾਲਾਤ ਬਾਈ ਜੀ ਕੰਮ ਵੱਲੋਂ ਥੋੜ੍ਹਾ ਜਿਹਾ ਹਾਲਾਤ ਮੰਦੇ ਹੀ ਆ। ਕੈਨੇਡਾ ਗੌਰਮੈਂਟ ਨੂੰ ਤੁਹਾਡੇ ਨਾਲ ਪੈਸੇ ਨਾਲ ਮਤਲਬ ਆ ਬਾਈ, ਕਿਉਂਕਿ ਤੁਸੀਂ ਜਿਹੜਾ ਆਹ ਘਾਟਾ ਦੇਖ ਸਕਦੇ ਹੋ ਵੀ ਐਤਕੀ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਦਾ, ਬਿਲੀਅਨ ਡਾਲਰ ਦਾ, ਸੌਰੀ ਬਿਲੀਅਨ ਡਾਲਰ ਦਾ ਜਿਹੜਾ ਘਾਟਾ ਪੈਣ ਜਾ ਰਿਹਾ, ਤੇ ਉਸੇ ਘਾਟੇ ਦੇ ਮੱਦੇਨਜ਼ਰ ਆ ਜਿਹੜੇ ਉਹ ਸਟੂਡੈਂਟ ਹੋਰ ਬੁਲਾਏ ਜਾ ਰਹੇ ਆ।
ਕਦੇ ਤੁਸੀਂ ਇਹ ਗੱਲ ਸੁਣੀ ਹੈਗੀ ਵੀ ਕੈਨੇਡਾ ਗੌਰਮੈਂਟ ਕਮਿਟਮੈਂਟ ਕਰਦੀ ਵੀ ਤੁਸੀਂ ਪੰਜਾਹ ਸੱਠ ਹਜ਼ਾਰ ਡਾਲਰ ਗੌਰਮੈਂਟ ਨੂੰ ਦੇਣਾ ਤੇ ਗੌਰਮੈਂਟ ਕਮਿਟਮੈਂਟ ਕਰੇ ਵੀ ਆ ਜਾਓ ਬਾਈ ਜੀ, ਤੁਸੀਂ ਆਪਦੇ ਬੱਚੇ ਭੇਜੋ, ਅਸੀਂ ਤੁਸੀਂ ਫੀਸਾਂ ਭਰੋ, ਅਸੀਂ ਤੁਹਾਡੇ ਬੱਚੇ ਨੂੰ ਕੰਮ ਵੀ ਦੇਵਾਂਗੇ। ਬਾਈ ਜੀ, ਅਵਾਰਾ ਪਸ਼ੂਆਂ ਦੀ ਤਰ੍ਹਾਂ ਜਿਵੇਂ ਆਪਣੇ ਇੰਡੀਆ ਨਹੀਂ ਹੁੰਦੇ, ਜਿਵੇਂ ਪੰਜਾਬ ਦੇ ਵਿੱਚ ਹੁੰਦੇ ਆ ਮੱਝਾਂ ਗਾਵਾਂ ਨੂੰ, ਚਲੋ ਮੱਝਾਂ ਤਾਂ ਫੇਰ ਵੀ ਬਾਈ ਜੀ ਵਿਕ ਜਾਂਦੀਆਂ, ਗਾਵਾਂ ਦੀ ਗੱਲ ਕਰ ਦਿੰਦੇ ਆ ਵੀ ਦੁੱਧ ਚੋ ਕੇ ਬਾਈ ਜੀ ਲੋਕ ਰਾਹਾਂ ਤੇ ਛੱਡ ਦਿੰਦੇ, ਉਹ ਗੱਲ ਬਣਦੀ ਬਾਈ ਸਟੂਡੈਂਟਾਂ ਨਾਲ ਇੱਥੇ। ਇੱਥੇ ਅਵਾਰਾ ਪਸ਼ੂਆਂ ਦੀ ਤਰ੍ਹਾਂ ਫੀਸਾਂ ਭਰਾ ਕੇ ਛੱਡ ਦਿੱਤੀਆਂ ਜਾਂਦੀਆਂ ਬਾਈ। ਬਾਅਦ ਦੇ ਵਿੱਚ ਜੇ ਕੰਮ ਨਹੀਂ ਹੈਗਾ ਜਾਂ ਉਹਦੇ ਕੋਲ ਘਰ ਨਹੀਂ ਹੈਗਾ, ਕਿਰਾਇਆ ਦੇਣ ਵਾਸਤੇ ਨਹੀਂ ਹੈਗਾ, ਤਾਂ ਕਿਸੇ ਵੀ ਵਿਅਕਤੀ ਵੱਲੋਂ, ਕਿਸੇ ਵੀ ਗੌਰਮੈਂਟ ਅਧਿਕਾਰੀ ਵੱਲੋਂ ਬਾਈ ਉਹਦੀ ਸਾਰ ਨਹੀਂ ਲਈ ਜਾਂਦੀ। ਤੇ ਬਹੁਤ ਸਾਰੇ ਸਟੂਡੈਂਟ ਆ ਬਾਈ ਜਿਹੜੇ ਮਾਪਿਆਂ ਨੂੰ ਪਤਾ ਤੱਕ ਨਹੀਂ, ਜਿਹੜੇ ਉਹ ਸ਼ੈਲਟਰਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਜਾਂਦੇ ਆ। ਤੇ ਬਹੁਤ ਸਾਰੇ ਸਟੂਡੈਂਟ ਆ ਜਿਹੜੇ ਹੁਣ ਅੱਜ ਆ ਆ ਪਿਛਲੇ ਹਫਤੇ ਨਵੀਆਂ ਹੀ ਖਬਰਾਂ ਦੇਖਣ ਨੂੰ ਮਿਲੀਆਂ ਹਨਾ, ਖੁਦਕੁਸ਼ੀਆਂ ਕਰੀ ਜਾਂਦੇ ਆ। ਸੋ ਬਾਈ ਜੀ, ਆਪਦੀ ਜ਼ਿੰਦਗੀ ਦੇ ਤੁਸੀਂ ਬਹੁਤ ਜ਼ਰੂਰੀ ਜਿਹੜਾ ਹਨਾ ਕਦਮ ਚੱਕਣਾ ਹੁੰਦਾ, ਸੋਚ ਕੇ ਸਮਝ ਕੇ ਬਾਈ ਜੀ। ਮੈਂ ਆਣਾ ਵੀ ਤੁਸੀਂ ਮੇਰੇ ਤੇ ਵੀ ਯਕੀਨ ਨਾ ਕਰੋ, ਆਪਦਾ ਆਸਾ ਪਾਸਾ ਦੇਖ ਕੇ ਸਮਝ ਕੇ ਬਾਈ ਫੇਰ ਕਰੋ, ਕਿਉਂਕਿ ਦੇਸ਼ ਦੀ ਸਾਰੀ ਇਕਨੋਮੀ ਆ ਜਿਹੜੀ ਉਹ ਇੰਟਰਨੈਸ਼ਨਲ ਸਟੂਡੈਂਟ ਜਾਂ ਇਮੀਗ੍ਰੈਂਟਾਂ ਤੇ ਟਿਕੀ ਹੋਈ ਆ। ਸਾਰੇ ਘਰਾਂ ਦੇ ਕਿਰਾਏ, ਘਰਾਂ ਦੀਆਂ ਕਿਸ਼ਤਾਂ ਬਾਈ ਜੀ, ਕਾਲਜਾਂ ਦੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਸ਼ੈਰੀਡਨ ਕਾਲਜ ਬਰੈਂਪਟਨ ਦੇ ਵਿੱਚ ਸੰਤਾਲੀ ਕੋਰਸ ਬੰਦ ਕੀਤੇ ਉਹਨੇ ਕਿਉਂਕਿ ਸਟੂਡੈਂਟ ਘੱਟ ਆਏ। ਤੇ ਅੱਠ ਹਜ਼ਾਰ ਬਾਈ ਦੱਸ ਰਿਹਾ ਤੁਹਾਨੂੰ ਵੀ ਅੱਠ ਹਜ਼ਾਰ ਜਿਹੜੇ ਕਾਲਜਾਂ ਦੇ ਪ੍ਰੋਫੈਸਰਾਂ ਨੂੰ ਜਿਹੜਾ ਲੇ ਆਫ ਦਿੱਤਾ। ਕੁੱਲ ਮਿਲਾ ਕੇ ਤੁਹਾਡੀਆਂ ਜਾਨਾਂ ਨਾਲ ਖੇਡ ਕੇ ਜਿਹੜੀ ਆ ਉਹ ਇੱਥੋਂ ਦੇ ਸਿਸਟਮ ਦੀ ਰੋਟੀ ਚੱਲਣੀ ਆ। ਸੋ ਤੁਸੀਂ ਬਾਈ ਜੀ ਆਪਦਾ ਸੋਚ ਲਿਓ, ਵਿਚਾਰ ਲਿਓ, ਆਪਦੀ ਸਰਚ ਕਰਕੇ ਆ ਜਿਓ। ਕਰਨੀ ਤੁਸੀਂ ਸਾਰਿਆਂ ਨੇ ਆਪੋ ਆਪਣੀ ਮਰਜ਼ੀ ਹੁੰਦੀ ਹੈ ਬਾਈ ਜੀ। ਬਹੁਤ ਬਹੁਤ ਧੰਨਵਾਦ।